ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਤੇ ਤੁਸੀਂ ਸਾਡੇ ਵਲੋਗਾਂ 'ਚ ਦੇਖ ਹੀ ਰਹੇ ਹੋ ਕਿ ਅਸੀਂ ਬਹੁਤ ਜ਼ਿਆਦਾ ਬਿਜ਼ੀ ਆ ਤੇ ਵਲੋਗ ਤੁਹਾਨੂੰ ਕੰਟੀਨਿਊ ਕੰਟੀਨਿਊ ਹੀ ਮਿਲ ਰਹੇ ਨੇ।
ਦਮੂ
ਕਈ ਵਾਰ ਤਾਂ ਆਪਾਂ ਦੋ ਵੀ ਅਪਲੋਡ ਕਰ ਦਈਦੇ ਨੇ।
ਦਮੂ
ਖੜ ਜਾਓ ਬੇਟਾ, ਦਿਨ 'ਚ ਦੋ ਵੀ ਅਪਲੋਡ ਕਰ ਦਈਦੇ ਨੇ, ਮਾਰਨਿੰਗ ਤੇ ਈਵਨਿੰਗ, ਕਿਉਂਕਿ ਸਾਡੇ ਭੈਣ ਭਰਾਵਾਂ ਦਾ ਸਪੈਸ਼ਲ ਮੈਸੇਜ ਆਉਂਦਾ ਕਿ ਸਾਨੂੰ ਨਾਲ ਦੀ ਨਾਲ ਅਪਡੇਟ ਦਿਓ, ਤੇ ਇਸ ਕਰਕੇ ਅਸੀਂ ਨਾਲ ਦੀ ਨਾਲ ਅਪਡੇਟ ਦਿੰਦੇ ਆ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਥੱਲੇ ਜੋ ਫਰਸ਼ ਆ, ਮਤਲਬ ਉਸ ਤੋਂ ਬਾਅਦ ਜਿਹੜੀ ਭਰਤ ਆ ਉਹਦੇ ਉੱਤੇ ਲੈਂਟਰ ਪੈਣਾ, ਫਿਰ ਉੱਪਰ ਕੰਮ ਚੱਕਿਆ ਜਾਣਾ ਜੋ ਵੀ ਕੰਧਾਂ ਦਾ, ਉਹ ਤੁਹਾਨੂੰ ਦਿਖਾ ਰਹੇ ਹਾਂ।
ਆ ਗਿਆ, ਉਹ ਆ ਗਿਆ।
ਅੱਛਾ, ਤੂੰ ਨੰਗੇ ਪੈਰ ਵੀ ਚੱਲਣੇ ਨਾਲ ਚੱਲ ਉੱਥੇ ਭਾਂਡੇ ਹੈਗੇ ਬੱਚੇ। ਤੇ ਲਓ ਜੀ, ਇੱਧਰ ਜਾਲ ਦਾ ਕੰਮ ਸਟਾਰਟ ਹੋ ਗਿਆ ਆਪਣਾ ਲੈਂਟਰ ਦਾ।
ਲੈਂਟਰ ਦਾ।
ਇਹ ਮਤਲਬ ਜਿਸ ਥੱਲੇ ਲੈਂਟਰ ਪੈ ਰਿਹਾ ਫਰਸ਼ ਤੇ, ਇਹ ਫਰਸ਼ ਕੀ ਐਟ ਏ ਟਾਈਮ ਆਪਾਂ ਟਾਈਲਾਂ ਲਵਾ ਸਕਦੇ ਹਾਂ। ਜ਼ਿਆਦਾ ਆਪਾਂ ਲੰਬਾ ਕੰਮ ਨਹੀਂ ਖਿੱਚਿਆ ਕਿ ਇਹਨੂੰ ਛੱਡ ਦਾਂਗੇ, ਭਰਤ ਨੂੰ ਦੱਬੀ ਜਾਏਗੀ ਫਿਰ ਟਾਈਲਾਂ ਪਾਵਾਂਗੇ, ਨਹੀਂ। ਇਹ ਦੇਖੋ, ਇਹ ਲੈਂਟਰ ਪਏਗਾ ਉੱਪਰ, ਫਿਰ ਇਹਦੇ ਉੱਪਰ ਪੂਰਾ ਲੈਂਟਰ ਪੈ ਕੇ ਫਿਰ ਨਾਲ ਦੀ ਨਾਲ ਅਸੀਂ ਜਿਹੜਾ ਉੱਪਰ ਕੰਧਾਂ ਚੱਕੀਆਂ ਜਾਣੀਆਂ ਤੇ ਨਾਲ ਦੀ ਨਾਲ ਫਰਸ਼ ਰੈਡੀ।
ਕਰ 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 ਰਹੇ।
ਹੂੰ ਕਰ ਰੈਡੀ ਹੋ ਜਾਊਗਾ। ਨਾ ਪੁੱਤ, ਮਿੱਟੀ ਨਾ ਸਿੱਟ, ਮਿੱਟੀ ਨਾ ਸਿੱਟ ਫਤਿਹ, ਰੱਖ ਉਧਰ।
ਸੱਚੀ ਜੀ।
ਨਹੀਂ, ਉਹ ਕੰਮ ਕਰ ਰਿਹਾ, ਕੁਰਸੀ ਨਾ ਬੈਠ।
ਜਿਨ੍ਹਾਂ ਨੂੰ ਪੂਰੇ ਕਰਕੇ ਧਰਿਆ ਹੀ ਧਰਿਆ।
ਇੰਨਾ ਇੰਨਾ ਚੌੜਾ ਲੈਂਟਰ ਪੈ ਰਿਹਾ, ਉੱਪਰ ਤਾਂ ਛੋਟਾ ਪੈਂਦਾ, ਇੱਥੇ ਚੌੜਾ ਪੈ ਰਿਹਾ
ਜ਼ਰੂਰੀ ਹੈ ਵੀ।
ਹੈ।
ਇਹ ਵੀ ਜ਼ਰੂਰੀ ਹੈ।
ਇਹ ਜ਼ਰੂਰੀ ਹੈ ਕਿ ਜੇ ਭਰਤ ਪੁਰਤ ਦੱਬਦੀ ਕੋਈ ਚੱਕਰ ਨਹੀਂ, ਲੈਂਟਰ ਦੇ ਉੱਤੇ ਟਾਈਲਾਂ ਉਵੇਂ ਹੀ ਰਹਿਣਗੀਆਂ।
ਹੂੰ।
ਟਾਈਲਾਂ ਜੋ ਵੀ ਆਪਾਂ ਲਵਾਉਣਾ ਮਾਰਬਲ। ਏਸੀ ਫੇਰ ਔਨ ਕਰਤਾ, ਮੰਮਾ ਨੂੰ ਕਹਿ ਏਸੀ ਬੰਦ ਕਰ ਉਧਰ। ਇੱਥੋਂ ਖਿੜਕੀ ਚੋਂ ਆਵਾਜ਼ ਮਾਰ ਕੇ ਕਹਿ ਥੋੜੀ ਨਾ ਮਾਰੀ ਕਿ ਏਸੀ ਬੰਦ ਕਰ ਦੋ, ਕਿ ਪਾਣੀ ਡਿੱਗ ਰਿਹਾ ਇੱਧਰ।
ਅਸੀਂ ਤਾਂ ਬੰਦ
ਉੱਥੇ ਇੱਟਾਂ ਜ਼ੋਰ ਜ਼ੋਰ ਦੀ ਹਥੌੜੀ ਮਾਰਿਆ ਕਿ ਟੁੱਟਣ ਇਹ ਸਵਾਰ ਕੇ।
ਇੱਧਰ ਹੋ ਜਾ ਪੁੱਤ, ਇੱਧਰ ਹੋ ਜਾ।
ਦਿਖਦਾ ਨਹੀਂ, ਪਰਦਾ ਲਾ ਰੱਖਿਆ।
ਉੱਚੀ ਸਾਰੀ ਬੋਲਦੇ ਨਾ, ਸੁਣ ਜੂਗਾ ਮੰਮਾ ਨੂੰ। ਵੈਸੇ ਹੈ ਲੈਂਟਰ ਦੀ ਪੂਰੀ ਤਿਆਰੀ, ਲੈਂਟਰ ਹੁਣ ਦੇਖਦੇ ਹਾਂ ਕਦੋਂ ਤੱਕ ਪਏਗਾ। ਹਜੇ ਤਾਂ ਜਾਲ ਬੰਨਿਆ ਜਾ ਰਿਹਾ, ਜਾਲ ਬੰਨ ਰਹੇ ਨੇ, ਥੋੜ੍ਹਾ ਹੋਰ ਬੰਨ ਲੈਣ ਫਿਰ ਦਿਖਾਉਂਦੇ ਹਾਂ। ਗਰਮੀ ਬਹੁਤ ਜ਼ਿਆਦਾ ਆ, ਚੱਲਦੇ ਹਾਂ ਪੁੱਤ। ਫਤਿਹ ਨਾ ਤੇਰਾ ਦਿਮਾਗ ਸੈੱਟ ਥੋੜੀਆਂ ਆਹ ਟਾਈਲਾਂ ਤੋੜ ਹੀ ਛੱਡੀਆਂ ਅੱਧੀਆਂ ਵਿੱਚੋਂ ਇਹਨੇ ਇੱਦਾਂ
ਅੱਧੀਆਂ ਕੀ ਅੱਧੀਆਂ ਤਾਂ ਟੁੱਟ ਹੀ ਗਈਆਂ, ਅੱਧੀਆਂ ਤੋਂ ਵੱਧ ਹੀ ਟੁੱਟ ਗਈਆਂ। ਉਦੋਂ ਦੀ ਮੰਗਾ ਲੀਆਂ, ਲੇਟ ਮੰਗਾਉਣੀਆਂ ਚਾਹੀਦੀਆਂ ਸੀ।
ਕਾਹਲੀ ਕਰ ਲਈ ਸਾਨੂੰ ਤਾਂ ਐਂ ਐਂ ਬਣ ਜੂਗਾ। ਦੋ ਵਜੇ ਚਾਹ ਦੇਣੀ ਉਹਨਾਂ ਨੂੰ, ਡੇਢ ਵੱਜ ਗਿਆ। ਆ ਜਾਓ ਦਮਨ ਫਟਾਫਟ, ਆਪਾਂ ਨਾ ਪੁੱਠੇ ਕੰਮ ਕਰ, ਬਹੁਤ ਗਰਮੀ, ਅੰਦਰ ਆ ਜਾ, ਆ ਜਾ ਅੰਦਰ ਆ ਜਾ। ਹਾਏ ਗਰਮੀ ਬਹੁਤ ਜ਼ਿਆਦਾ। ਆ ਜਾ ਪੁੱਤ ਅੰਦਰ ਆ ਜਾ। ਤੇ ਮੰਮਾ ਆਉਣ ਵਾਲੀ ਸਕੂਲੋਂ, ਅੱਜ ਗਗਨ ਸਕੂਲ ਗਈ ਤੇ ਤੇਰੇ ਛਿੱਤਰ ਬੜੇ ਪੈਣੇ ਨੇ ਫਿਰ ਤੇ ਫਿਰ। ਅੱਜ ਜੂੜਾ ਕਰਾਂ ਮੈਂ ਆਪਣੇ ਪੁੱਤ ਦਾ? ਉਹ ਚਾਹ ਧਰਨੀ ਹੈ, ਡੇਢ ਵੱਜ ਗਿਆ, ਦੋ ਵਜੇ ਚਾਹ ਦੇਣੀ ਉਹਨਾਂ ਨੂੰ।
ਉਹਨਾਂ ਨੂੰ ਰੋਟੀਆਂ ਵੀ ਦੇਣੀਆਂ ਨੇ।
ਕਿੰਨੂੰ ਨਹੀਂ ਤੂੰ
ਉਹ ਅੱਜ ਜਿਹੜੇ ਦੂਸਰੇ ਸਰੀ ਵਾਲੇ ਆਏ ਨੇ।
ਤੂੰ ਬੜਾ ਮੈਨੂੰ ਆਰਾਮ ਨਾਲ ਦੱਸਣ ਡਿਆ।
ਇੱਕ ਵਜੇ ਭੁੱਲ ਗਿਆ ਮੈਂ।
ਮੈਂ ਤਾਂ ਕਿਹਾ ਕਿ ਤੂੰ ਦੂਜਾ ਕੰਮ ਹੀ ਕਰਦਾ, ਤੂੰ ਤਾਂ ਮਿਸਤਰੀ ਪੁਣਾ ਵੀ ਕਰ ਲੈਣਾ ਹੈ।
ਹੈ ਜੀ।
ਮੈਂ ਤਾਂ ਕਿਹਾ ਤੂੰ ਦੂਜਾ ਕੰਮ ਹੀ ਕਰਦਾ ਬਸ ਉਹੀ।
ਨਾ, ਕੰਮ ਮਿਸਤਰੀ ਦਾ ਕਰਦਾ ਜੀ, ਦੂਜਾ ਵੀ ਕਰਨਾ ਪੈਂਦਾ।
ਅੱਛਾ, ਮੈਂ ਤਾਂ ਹੀ ਕਿਹਾ, ਮੈਂ ਕਿਹਾ ਕਿਤੇ ਉਹੀ ਹੈ, ਤੂੰ ਮਿਸਤਰੀ ਤਗੜਾ ਮਿਸਤਰੀ ਹੈ। ਮੈਂ ਸਮਝਿਆ ਬਸ ਉਹੀ ਕੰਮ ਕਰਨਾ ਬਸ, ਉਹ ਜਿਹੜਾ ਮਤਲਬ ਟੇਪਰ ਟੂਪਰ ਬਣਾਉਣੇ, ਉਧਰ ਢਲਾਣ ਕਰਨੀ ਭਰਤ ਦੀ ਹੈ।
ਨਾ ਨਾ ਬਾਈ, ਸਾਰੇ ਕੰਮ ਕਰਨੇ ਪੈਂਦੇ ਨੇ ਜੀ।
ਹਾਂ, ਅੱਜ ਇਹ ਸਾਰਾ ਕੰਪਲੀਟ ਕਰਕੇ ਜਾਣ, ਟੈਲਾਂ ਲਾ ਕੇ ਜਾਣੀਆਂ ਅੱਜ, ਟੈਲਾਂ ਲਾ ਕੇ ਜਾਣੀਆਂ ਅੱਜ।
ਹੈ ਜੀ।
ਹੈਂ?
ਜੇ ਅੱਜ ਹੀ ਨਿਬੜਿਆ, ਕੱਲ੍ਹ ਨੂੰ ਕੌਣ ਸੱਦੂਗਾ ਤੁਹਾਨੂੰ ਜੀ?
ਕਿਹੜਾ?
ਆਹਾ।
ਨਹੀਂ, ਕੱਲ ਫਿਰ ਉਧਰ ਨਹੀਂ ਲੱਗਣਾ
ਉਹ ਤਾਂ ਦੋ ਘੰਟੇ ਦਾ ਕੰਮ ਹੈ ਜੀ।
ਬਾਹਰ ਲੈਂਟਰ ਪਾਉਣ ਦਾ?
ਹੋਰ ਜੀ। ਹੋਰ।
ਲੈਂਟਰ ਪਾ ਕੇ ਫਿਰ ਉਦੋਂ ਬਾਅਦ
ਉਹਦਾ ਘਰਾਂ ਨੂੰ ਜੀ।
ਵਾਹ, ਤੁਹਾਡੇ ਘਰਾਂ ਬਿਨਾਂ ਤੁਸੀਂ ਬੜਾ ਉੱਧਰ ਜਾਂਦੇ ਮਿੰਟ ਮਾਰ।
ਬਣਾ।
ਨਹੀਂ, ਲੈਂਟਰ ਪਾ ਕੇ ਫਿਰ ਦੂਸਰੇ ਦਿਨ ਆਓਗੇ ਨਾ?
ਹੂੰ।
ਹੈਂ? ਫਿਰ ਉੱਪਰੋਂ ਕੰਧਾਂ ਦਾ ਕੰਮ ਸ਼ੁਰੂ ਕਰ ਦੇਣਾ?
ਨਾ, ਉੱਪਰ ਤਾਂ ਕਿੱਥੇ ਦੋ ਦਿਨ ਤਾਂ ਲੱਗਣਗੇ ਜੀ।
ਨਹੀਂ,
ਪਾਣੀ ਪੂਣੀ ਲੱਗੂਗਾ ਨਹੀਂ।
ਅੱਛਾ ਲੈਂਟਰ ਨੂੰ ਫਿਰ ਉਦੋਂ ਬਾਅਦ।
ਹੂੰ। ਉਦੋਂ ਬਾਅਦ ਚੱਲੂਗਾ ਜੀ।
ਚਲੋ ਦੇਖੋ, ਕੁਲਵਿੰਦਰ ਆ ਕੇ ਕਿਤੇ ਢਵਾ ਵੀ ਨਾ ਦੇਵੇ, ਮੈਂ ਆਪਣੀ ਮਰਜ਼ੀ ਨਾਲ ਕਰਵਾ ਰਹੀ ਹਾਂ।
ਹੁਣ ਨਹੀਂ ਅਸੀਂ ਢਾਉਣ ਦਿੰਦੇ ਜੀ।
ਠੀਕ ਹੈ, ਬਸ ਤੁਹਾਡੀ ਜ਼ਿੰਮੇਵਾਰੀ ਹੁਣ।
ਆ ਕੀ ਕਰਾ ਭਾਬੀ? ਭਾਬੀ, ਆ ਕੀ ਕਰਾ ਭਾਬੀ?
ਮੈਂ ਤੁਹਾਨੂੰ ਆਹ ਕਿਹਾ ਭੈਣ ਜੀ, ਤੁਸੀਂ ਆਹ ਕੀ ਕਢਾਤਾ, ਉਹਨੇ ਮੇਰੇ ਗਲ ਪੈ ਜਾਣਾ ਉਹਨੇ ਆਉਂਦੇ ਹੀ।
ਭੈਣ।
ਕੀ ਕਹਿੰਦੇ?
ਕਹਿੰਦੇ ਪਿੰਡ ਪਹੁੰਚਣ ਲੱਗਿਆ, ਸ਼ਾਦ ਨਹੀਂ ਪਹੁੰਚੇ।
ਸ਼ਾਇਲੀ ਪਹੁੰਚ ਗਏ? ਚਲ ਠੀਕ ਹੈ ਬਸ। ਗਗਨ ਨੇ ਅੱਜ ਮੇਰਾ ਕੁੜਤਾ ਪਾਇਆ, ਵੀਡੀਓ 'ਚ ਦੱਸੋ ਗਗਨ ਨੇ ਮੇਰਾ ਕੁੜਤਾ ਪਾਇਆ।
ਮੈਂ ਸੋਨੂ ਦਾ ਕੁੜਤਾ ਪਾਇਆ, ਮੈਂ ਪ੍ਰਭਜੋਤ ਕੌਰ ਦਾ ਕੁੜਤਾ ਪਾਇਆ।
ਪ੍ਰਭਜੋਤ ਕੌਰ ਬਾਸੀ ਦਾ ਕੁੜਤਾ ਪਾਇਆ।
ਅਵਤਾਰ ਦੀ ਵਹੁਟੀ।
ਅਮਨ ਵਿੱਚ ਪੈਰ ਰੱਖ ਕੇ ਆ, ਸਰੀਆਂ ਉੱਤੇ ਨਾ ਰੱਖ।
ਕਿਉਂ ਸਰੀਆਂ ਤੇ ਕਾਹਤੋਂ ਰੱਖ?
ਖੜੇ ਤੁਸੀਂ ਵੀ ਤਾਂ ਸਰੀਆਂ ਉੱਤੇ ਹੀ ਰੱਖ ਕੇ ਆਏ ਹੋ।
ਨਹੀਂ ਉਹ, ਅਰੇ ਉਹ ਵਿੱਚੋਂ ਲੰਘ ਲੰਘ ਕੇ ਜਾਂਦੇ ਹਨ ਮਿਸਤਰੀ।
ਨਹੀਂ, ਉਹ ਤਾਂ ਵੈਸੇ ਸਟਾਪੂ ਖੇਡ ਕੇ ਵਿਖਾਓ।
ਤੂੰ ਹੀ ਖੇਡ, ਤੇਰੇ ਹੀ ਪੈਰ,
ਆਹ ਥੱਲੇ ਮਾਮਾ ਤੇ ਵੇਲਾ ਕਿੰਨਾ ਨਹੀਂ,
ਕੱਲ ਖੇਡਿਆ ਸੀ ਅਸੀਂ ਉਹਨਾਂ ਘਰੇ।
ਤੇਰੇ ਮੂੰਹ ਦੇ ਮੂੰਹ ਨਹੀਂ
ਥੱਲੇ ਮਾਮਾ ਵੇਲਾ ਕਿੰਨਾ ਹੀ ਕੀ ਬਿਪਤਾ ਪਈ ਤੇ ਬਹਿਣ ਦੇ ਤੁਹਾਨੂੰ।
ਪੈਰ ਨਹੀਂ ਦਿਲ ਰੱਖਿਆ ਪੈਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel. ਅੱਜ ਹੋ ਗਈ ਹੈ ਜੀ ਸਤਾਈ ਤਰੀਕ ਤੇ ਜਿਹੜਾ ਘਰ ਦਾ ਕੰਮ ਹੈ ਉਹ ਕਿੱਥੇ ਤੱਕ ਪਹੁੰਚਿਆ, ਕੱਲ੍ਹ ਤੁਸੀਂ ਦੇਖ ਹੀ ਲਿਆ ਹੋਣਾ ਕਿ ਉਹਨਾਂ ਨੇ ਸਰੀਆ ਜਿਹੜਾ ਸੀਗਾ ਉਹ ਸਾਰਾ ਬੰਨਤਾ। ਇਸ ਟਾਈਮ ਜਿਹੜਾ ਬੁਟੀਕ ਵਾਲਾ ਕੰਮ ਹੈ ਸਾਰਾ ਕੁਛ ਇਹ ਹੋ ਚੁੱਕਿਆ, ਪੁੱਟੀ ਪੁੱਟੀ ਹੋ ਚੁੱਕੀ ਹੈ। ਜਿਹੜਾ ਪ੍ਰਾਈਮਰ ਹੈ ਉਹ ਬਾਅਦ 'ਚ ਫੇਰਾਂਗੇ ਜਦੋਂ ਸਾਰੀ ਇਲੈਕਟ੍ਰੀਸ਼ੀਅਨ ਦੀ ਫਿਟਿੰਗ ਫੁਟਿੰਗ ਹੋ ਗਈ, ਕਿਉਂਕਿ ਫਿਰ ਬਾਅਦ ਗੰਦੇ ਮੰਦੇ ਹੱਥ ਲੱਗੀ ਜਾਂਦੇ ਹੁੰਦੇ ਨੇ। ਤੇ ਆਹ ਸੀਗਾ ਆਹ ਉਧਰ ਮਸ਼ੀਨ ਵੀ ਆ ਗਈ ਹੈ ਜਿਹੜੀ ਲੈਂਟਰ ਪਾਉਣ ਵਾਲੀ ਹੈ।
ਤੇ ਨੀਚੇ ਆਪਣਾ ਫਲੋਰ ਵਾਲਾ ਲੈਂਟਰ ਅੱਜ ਪੈ ਜਾਊਗਾ। ਸੀਮੈਂਟ, ਰੇਤਾ, ਬਜਰੀ ਸਾਰਾ ਕੁਝ ਆ ਗਿਆ। ਤੇ ਉਧਰ ਮਿਸਤਰੀ ਸਾਰੇ ਆਪਣਾ ਮਾਰਨਿੰਗ ਬ੍ਰੇਕਫਾਸਟ ਕਰ ਰਹੇ ਨੇ। ਇਹ ਕੰਮ ਇੱਥੇ ਹੁਣ ਸ਼ੁਰੂ ਹੋ ਜਾਊਗਾ। ਇਹ ਜ਼ਿੰਦਗੀ 'ਚ ਪਹਿਲੀ ਵਾਰ ਆਪਾਂ ਕਰਵਾ ਰਹੇ ਹਾਂ। ਅੱਜ ਕੱਲ੍ਹ ਟ੍ਰੈਂਡ ਚੱਲ ਪਿਆ ਵੀ ਥੱਲੇ ਹੀ ਲੈਂਟਰ ਪਵਾ ਲਓ ਤੇ ਜਿਹੜਾ ਕੰਮ ਹੈ ਉਹ ਛੇਤੀ ਹੋ ਜਾਂਦਾ। ਤੇ ਬਸ ਆਹ ਕਰਕੇ ਆ ਵੀ ਹੁਣ ਇਹ ਆਪਾਂ ਨੂੰ ਨਹੀਂ ਕਰਾਉਣਾ ਪੈਣਾ ਜੇ ਆਪਾਂ ਨੇ ਛੇਤੀ ਫਰਸ਼ ਲਾਉਣਾ। ਖੈਰ, ਇਹਦੀ ਕੋਸਟ ਜਿਹੜੀ ਹੈ ਇਹ ਵੱਧ ਜਾਂਦੀ ਹੈ। ਦਸ ਕੁਇੰਟਲ ਹੁਣ ਇੰਨੇ ਕੁ ਏਰੀਆ 'ਚ ਗਿਆਰਾਂ ਸੌ, ਸਾਢੇ ਗਿਆਰਾਂ ਸੌ ਸਕੁਆਇਰ ਫੁੱਟ ਏਰੀਆ, ਇੰਨੇ ਏਰੀਆ ਦੇ ਵਿੱਚ ਦਸ ਕੁਇੰਟਲ ਸਰੀਆ ਲੱਗ ਗਿਆ ਤੇ ਦੋ ਟਰਾਲੀਆਂ ਜਿਹੜੀਆਂ ਸੀਗੀਆਂ ਆਪਣੀ ਬਜਰੀ ਦੀ ਆ ਗਈਆਂ ਤੇ ਰੇਤਾ ਵੀ ਆ ਗਿਆ ਇੱਕ ਟਰਾਲੀ। ਬਾਕੀ ਜੋ ਹੈਗਾ ਮਿਸਤਰੀ ਮੰਗਾਈ ਜਾਊਗਾ ਤੇ ਸੀਮੈਂਟ ਦੀਆਂ ਸੱਤਰ ਬੋਰੀਆਂ। ਓਵਰਆਲ ਕਾਸਟ ਇਹਦੀ ਸੱਤਰ ਤੋਂ ਅੱਸੀ ਹਜ਼ਾਰ ਨੀਚੇ ਦੀ ਆ ਜੂਗੀ। ਸੱਤਰ ਤੋਂ ਅੱਸੀ ਹਜ਼ਾਰ ਰੁਪਇਆ ਨੀਚੇ ਦੀ ਕਾਸਟ ਆ ਜੂਗੀ। ਸਾਰੇ ਨੀਚੇ ਜਿੰਨਾ ਵੀ ਆ ਸਾਰਾ ਕੁਝ ਹੋਣਾ ਹੈ, ਸਰੀਆ ਸੁਰੀਆ ਪਾ ਕੇ, ਲੇਬਰ ਪਾ ਕੇ ਅੱਸੀ ਕੁ ਹਜ਼ਾਰ ਰੁਪਇਆ ਮੰਨ ਕੇ ਚੱਲੋ ਵੀ ਕਾਸਟ ਆਊਗੀ ਇੰਨੇ ਕੁ ਏਰੀਏ ਦੀ। ਤੇ ਇਹ ਜੇ ਦੂਏ ਲੋਟ ਪਾਇਆ ਹੁੰਦਾ ਤਾਂ ਆਪਣਾ ਅੱਸੀ ਹਜ਼ਾਰ ਬਚ ਜਾਂਦਾ, ਪਰ ਇਹ ਸੀਗਾ ਵੀ ਅੱਸੀ ਹਜ਼ਾਰ ਬਚਾ ਲੈਂਦੇ, ਘੱਟੋ ਘੱਟ ਸਾਨੂੰ ਛੇ ਤੋਂ ਸੱਤ ਅੱਠ ਮਹੀਨੇ ਰੁਕਣਾ ਪੈਂਦਾ, ਫਿਰ ਜਾ ਕੇ ਟਾਈਲਾਂ ਲੱਗਦੀਆਂ। ਚਲੋ ਜੋ ਵੀ ਟ੍ਰੈਂਡ ਹੈਗਾ, ਚਲੋ ਮਜ਼ਬੂਤੀ ਬਣ ਜੂਗੀ, ਚੀਜ਼ 'ਚ ਕੋਈ ਕਮੀ ਨਹੀਂ ਰਹਿਣੀ। ਕੱਲ੍ਹ ਨੂੰ ਇਹ ਨਹੀਂ ਹੋਣੀ ਟੈਨਸ਼ਨ ਵੀ ਦਬੂਗਾ, ਇਹ ਹੋਊਗਾ, ਉਹ ਹੋਊਗਾ। ਆਰਾਮ ਨਾਲ ਆਪਣਾ ਟਾਈਲਾਂ ਲੱਗ ਜਾਣਗੀਆਂ। ਤੇ ਬਾਕੀ ਸਰੀਆ ਇੱਥੋਂ ਸਾਰਾ ਘੱਟ ਗਿਆ, ਹੁਣ ਥੋੜ੍ਹਾ ਬਹੁਤਾ ਹੀ ਰਹਿ ਗਿਆ। ਤੇ ਇੱਧਰੋਂ ਵੀ ਆਪਾਂ ਨੇ ਪੱਕਾ ਕਰਾਤਾ ਸੀਗਾ, ਉਹ ਟੋਇਲਟ ਬਾਥਰੂਮ ਉੱਧਰ ਬਣਾਤੇ, ਇੱਕ ਦਰਵਾਜ਼ਾ ਇੱਧਰ ਹੀ ਛੱਡਿਆ ਹੋਇਆ। ਇਹ ਸੀ ਅੱਜ ਦਾ ਜਿਹੜਾ ਸੀਗਾ ਕੰਮ। ਜਦੋਂ ਲੈਂਟਰ ਪਊਗਾ ਉਸ ਟਾਈਮ ਦਿਖਾਵਾਂਗੇ ਕਿਵੇਂ ਲੈਂਟਰ ਪੈ ਰਿਹਾ। ਤੇ ਇੱਧਰ ਸੋਨੂੰ ਹੁਣੀ ਬੈਠੇ ਨੇ।
ਮੰਮਾ ਤੇ ਪਾਪਾ ਨੇ ਮੈਚ ਕੀਤਾ।
ਅੱਛਾ, ਨਹੀਂ, ਥੋੜ੍ਹੀ ਜਿਹੀ ਗ੍ਰੇ ਹੈ,
ਮੰਮਾ ਨੇ ਤੇ ਕੱਲ ਦਾ ਹੀ ਪਾਇਆ ਪਿੰਕ। ਗ੍ਰੇ ਥੋੜੀ ਹੈ ਯਾਰ, ਪੀਚ ਕਲਰ ਹੈ,
ਗ੍ਰੇ ਥੋੜੀ
ਪੀਚ,
ਪਿੰਕ ਕਲਰ ਹੈ,
ਪੀਚ ਹੈ।
ਇਹ ਪੀਚ ਕਲਰ ਹੈ।
ਬੇਬੀ ਪਿੰਕ ਹੈ, baby pink.
Baby pink, baby pink ਆ ਇੱਧਰ
ਉਹ ਦੂਜਾ।
ਜਾਏ ਪਿੱਛੇ।
ਪਿੱਛੇ ਜਾਇਆ, ਪਿੱਛੇ ਦਾ ਮੁਆਇਨਾ ਜਿਹੜਾ ਸੀਗਾ ਉਹ ਕਰਾਇਆ ਆ।
ਕੀ ਹੋ ਰਿਹਾ ਹੈ?
ਬਹੁਤ ਖਰਚਾ ਆ ਗਿਆ ਯਾਰ, ਡਬਲ ਬਹੁਤ
ਸੀਮਿੰਟ ਪੈ
ਹਾਂ,
ਖਰਚਾ ਆ ਗਿਆ।
ਰਿਹਾ ਮੈਨੂੰ।
ਮੈਨੂੰ ਤਾਂ ਦੁੱਖ ਲੱਗਣ ਡਿਆ ਚੀਜ਼ ਦਾ।
ਹੋਰ ਸੱਤਰ ਇਹੀ ਜੇ ਉੱਪਰ ਪੈ ਜਾਂਦਾ ਲੈਂਟਰ ਦੇ ਵਾਸਤੇ, ਇਹੀ ਸੱਤਰ ਬੋਰੀਆਂ ਲੱਗ ਜਾਂਦੀਆਂ, ਇੱਥੇ ਹੀ ਕੰਮ ਨਿਬੜ ਜਾਣਾ ਸੀਗਾ।
ਸੱਤਰ ਬੋਰੀਆਂ ਇੱਥੇ ਲੱਗ ਰਹੀਆਂ ਨੇ।
ਸੱਤਰ ਬੋਰੀਆਂ ਸੱਤਰ ਬੋਰੀਆਂ ਇੱਥੇ ਲੱਗ ਰਹੀਆਂ ਨੇ ਅਤੇ ਦਸ ਕੁਇੰਟਲ ਸਰੀਆ, ਦੋ ਟਰਾਲੀਆਂ ਬਜਰੀ ਦੀਆਂ ਅਤੇ ਦੋ ਹੀ ਟਰਾਲੀਆਂ ਮੇਰੇ ਖਿਆਲ ਰੇਤੇ ਵੀ ਦੀਆਂ ਇੰਨੀਆਂ ਆਉਣਗੀਆਂ। ਦੇਖੋ ਬਾਕੀ
ਵੈਸੇ ਲੋੜ ਤਾਂ ਹੈ ਨਹੀਂ ਸੀ ਪਾਪਾ ਇੱਥੇ ਲੱਗੀ।
ਜਦੋਂ ਆਪਾਂ ਲੈ ਟਾਈਲਾਂ ਲਾ ਦਿੰਦੇ ਹਾਂ ਨਾ ਪੁੱਤ, ਫਿਰ ਉਹ ਦੱਬ ਜਾਂਦੀਆਂ ਨੇ।
ਆਹ ਤਾਂ ਦਬੀਆਂ ਨਹੀਂ।
ਇਹ ਪੁਰਾਣੀ ਮਿੱਟੀ ਦਬੀ ਹੋ ਕੀਤਾ ਹੋਇਆ ਬਹੁਤ ਟਾਈਮ ਤੋਂ ਯਾਰ, ਉਹ ਕਹਿੰਦੇ ਸਾਲ ਛੇ ਮਹੀਨੇ ਰੁਕਣਾ ਪਊਗਾ। ਦੱਸੋ, ਇੱਟਾਂ ਵਾਲੇ 'ਤੇ ਬਹਿ ਜਾਓਗੇ? ਇੱਟਾਂ ਵਾਲਾ ਫਰਸ਼ ਲਾ ਦਿੰਦੇ ਦੂਆ ਦੇਸੀ ਜਿਹਾ। ਫੇਰ ਹਰ ਕੋਈ ਇਸ ਚੀਜ਼ ਨੂੰ ਰਾਜ਼ੀ ਨਹੀਂ ਹੈਗਾ, ਇੱਟਾਂ ਵਾਲਾ ਫਰਸ਼ ਨਹੀਂ ਲਾਉਣਾ, ਸਿੱਧੀ ਟਾਈਲਾਂ ਲਾਉਣੀਆਂ। ਜੇ ਸਿੱਧੀ ਟਾਈਲਾਂ ਲਾਉਣੀਆਂ ਫਿਰ ਆਪਾਂ ਨੂੰ ਆਹ ਖਰਚੇ ਕਰਨੇ ਹੀ ਪੈਣੇ ਨੇ। ਅਤੇ ਇੱਧਰ ਸਾਡੇ ਸੋਨੂੰ ਜੀ ਫਿਕਰਾਂ 'ਚ ਪਏ ਨੇ ਵੀ ਥੱਲੇ ਵੀ ਲੈਂਟਰ ਪੈ ਰਿਹਾ।
ਬਸ ਲੈਂਟਰ ਪਾ ਕੇ ਥੱਲੇ ਬੰਦ ਕਰ ਦੋ, ਬਾਅਦ ਚ ਦੇਖਾਂਗੇ।
ਗੁਫਾ ਬਣਾ ਲਓ ਥੱਲੇ।
ਨਾ ਬਸ ਉਹੀ ਛੱਡ ਦੋ ਪਰੇ, ਮੈਂ
ਥੱਲੇ ਗੁਫਾ ਬਣਾ।
ਹਾਂ,
ਉਹਨੂੰ ਕਹਾਂ ਥੱਲੋਂ ਮਿੱਟੀ ਕੱਢ ਦੇ, ਉੱਤੇ ਲੈਂਟਰ ਪਾ ਕੇ ਬਸ ਕੰਮ ਕਰ।
ਇੱਕ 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 ਪਿੱਛੇ ਕੋਈ ਵੀ ਕਿਸੇ ਨੇ ਵੀਡੀਓ ਨਹੀਂ ਬਣਾਈ ਸੀ, ਉਹਨੇ ਲੈਂਟਰ ਕਹਿੰਦਾ ਲੈਂਟਰ ਕਹਿੰਦਾ ਮੇਰਾ ਛੇਤੀ ਪਾ ਦਿਓ, ਕਹਿੰਦਾ ਕਹਿੰਦਾ ਛੇਤੀ ਤਾਂ ਘੱਟੋ ਘੱਟ ਕਹਿੰਦਾ ਦਸ ਦਿਨ ਪੰਦਰਾਂ ਦਿਨ ਤਾਂ ਲੱਗਣਗੇ। ਕਹਿੰਦਾ ਨਹੀਂ, ਕਹਿੰਦਾ ਛੇਤੀ ਪਾ ਦਿਓ। ਉਹ ਅਗਲੇ ਦਿਨ ਥੱਲੇ ਹੀ ਲੈਂਟਰ ਪਾ ਦਿੰਦਾ, ਫਿਰ ਕਹਿੰਦਾ ਇਹਨੂੰ ਹੁਣ ਚੱਕਾਂਗੇ ਆਪਾਂ ਬਾਅਦ 'ਚ, ਲੈਂਟਰ ਤੁਹਾਡਾ ਛੇਤੀ ਪਾ ਤਾ। ਉਹ ਕੰਮ ਹੈ। ਫਿਕਰਾਂ ਨੇ ਜੱਟੀ ਖਾ ਲਈ, ਦੇਖੋ ਫਿਕਰਾਂ 'ਚ ਹੀ ਪਈ ਹੈ। ਹੈਂ।
ਮੰਮਾ ਦੇ ਵੀ ਹੋਈ।
ਲੋ ਗਾਇਸ, ਦਮੂ ਤੇ ਅਵਤਾਰ ਚੱਲੇ ਨੇ। ਮੈਂ ਕਿਹਾ ਤੁਸੀਂ ਜਾਓ, ਇੱਥੇ ਦਮਨ ਦਾ ਕੰਮ ਵੀ ਸਕੂਲ ਦਾ, ਨਾਲੇ ਕਰਨਾ ਕੀ, ਮੈਂ ਹੈਗੀ ਆ ਚਾਹ ਬਣਾ ਕੇ ਦੇਣ ਨੂੰ।